ਅੱਜ ਦੇਖੋ, ਤਕਰੀਬਨ ਸਵੇਰੇ ਸਾਢੇ ਛੇ ਵਜੇ ਤੇ ਪ੍ਰਧਾਨ ਜੀ ਦੇ ਘਰ, ਸਰਦਾਰ ਸੁਰਜੀਤ ਸਿੰਘ ਜੀ ਦੇ ਘਰ ਪੁਲਿਸ ਪਹੁੰਚ ਗਈ ਸੀ ਔਰ ਇਹਨਾਂ ਨੂੰ ਹਾਊਸ ਅਰੈਸਟ ਕਰ ਦਿੱਤਾ। ਫਿਰ ਉਸ ਤੋਂ ਬਾਅਦ ਨੌ, ਸਵਾ ਨੌ ਵਜੇ ਮੇਰੇ ਘਰ ਆ ਗਏ ਸੀਗੇ ਤੇ ਮੈਨੂੰ ਵੀ ਉਹਨਾਂ ਨੇ ਇਹ ਕਹਿ ਦਿੱਤਾ ਵੀ ਤੁਸੀਂ ਘਰੋਂ ਬਾਹਰ ਨਹੀਂ ਜਾ ਸਕਦੇ। ਮੈਂ ਇਹ ਚੀਜ਼ ਪੁੱਛਣਾ ਚਾਹੁੰਦੀ ਹਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਮੁੱਖ ਮੰਤਰੀ ਸਾਹਿਬ, ਜੇ ਤੁਸੀਂ ਲੁਧਿਆਣੇ ਜਦੋਂ ਵੀ ਆਓਗੇ, ਸਾਨੂੰ ਘਰਾਂ ਵਿੱਚ ਬੰਦ ਕਰ ਦੋਗੇ, ਉਹਦਾ ਇਹ ਮਤਲਬ ਨਹੀਂ ਹੈਗਾ ਕਿ ਤੁਸੀਂ ਸਾਡੀ ਆਵਾਜ਼ ਨੂੰ ਦਬਾ ਦੋਗੇ। ਮੈਂ ਲੋਕ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਦੇਖੋ ਕਿੰਨਾ ਵੱਡਾ ਜੁਰਮ ਹੈਗਾ ਕਿ ਚੁਰਾਸੀ ਦੇ ਪੀੜਤ ਪਰਿਵਾਰ ਹੋਣ, ਉਹ ਆਪਣੀ ਗੱਲ ਸੁਣਨ ਵਾਸਤੇ, ਆਪਣੀ ਗੱਲ ਦੱਸਣ ਵਾਸਤੇ ਇਹਦੇ ਕੋਲ ਜਾਵਣ, ਇਹਦੇ ਕੋਲ ਟਾਈਮ ਮੰਗਣ। ਟਾਈਮ ਦੇਣਾ ਤੇ ਦੂਰ ਦੀ ਗੱਲ ਹੈਗੀ ਆ, ਸਾਨੂੰ ਘਰਾਂ ਵਿੱਚ ਇਸ ਤਰ੍ਹਾਂ ਦਬਾ ਕੇ ਰੱਖਣਾ ਇਹ ਕੋਈ ਬਹੁਤ ਚੰਗੀ ਗੱਲ ਨਹੀਂ ਹੈ। ਸਾਰੇ ਪੰਜਾਬੀਆਂ ਨੂੰ ਅਪੀਲ ਕਰਦੀ ਹਾਂ ਕਿ ਇਹਦਾ ਮੂੰਹ ਤੋੜ ਜਵਾਬ ਤੁਸੀਂ ਦੇਣਾ। ਇਹ ਇਲੈਕਸ਼ਨਾਂ ਜਿਹੜੀਆਂ ਆ ਰਹੀਆਂ, ਜਿਮਨੀ ਚੋਣਾਂ, ਇਹਦੇ ਵਿੱਚ ਤੁਸੀਂ ਇਹਦੀਆਂ ਜ਼ਮਾਨਤਾਂ ਜ਼ਬਤ ਕਰਵਾਉਣੀਆਂ।
ਅੱਜ ਤਕਰੀਬਨ ਸਾਢੇ ਛੇ ਵਜੇ ਮੇਰੇ ਘਰ ਗੁਰਗਿਆਨ ਵਿਹਾਰ ਲੁਧਿਆਣਾ ਬਾਹਰ ਇੱਕ ਪੁਲਿਸ ਦੀ ਗ- ਗੱਡੀ ਆਈ, ਵਿੱਚ ਪੁਲਿਸ ਅਫਸਰ ਸਨ ਤੇ ਹੋਰ ਪੁਲਿਸ ਮੁਲਾਜ਼ਮ ਸਨ ਤੇ ਮੈਨੂੰ ਟੈਲੀਫੋਨ ਕੀਤਾ, ਥੱਲੇ ਆਓ ਤੇ ਤੁਹਾਨੂੰ ਥਾਣਾ ਲੈ ਕੇ ਜਾਣਾ ਹੈ। ਮੈਂ ਕਿਹਾ ਮੈਂ ਥਾਣੇ ਕੋਲ ਲੈ ਕੇ ਜਾਣਾ ਹੈ। ਮੈਂ ਥੱਲੇ ਆਓ। ਮੈਂ ਥੱਲੇ ਜਦੋਂ ਬਾਹਰ ਚੱਕਿਆ, ਬਾਹਰ ਥੱਲੇ ਆਇਆ ਤੇ ਮੈਨੂੰ ਇੱਕ ਐਸਐਚਓ ਸੀ ਹੋਮਗਾਰਡ ਦਾ ਤੇ ਮੈਨੂੰ ਕਹਿੰਦਾ ਥਾਣੇ ਚੱਲੋ। ਮੈਂ ਮੈਂ ਥਾਣੇ ਨਹੀਂ ਜਾਣਾ। ਮੈਂ ਗੱਲ ਦੱਸੋ ਕੀ ਹੈ, ਮੈਂ ਕੀ ਜੁਰਮ ਕੀਤਾ? ਕਹਿੰਦਾ ਜੀ ਭਗਵੰਤ ਮਾਨ ਆ ਰਿਹਾ ਤੇ ਤੁਹਾਨੂੰ ਇੱਥੇ ਤੁਸੀਂ ਹਾਊਸ ਅਰੈਸਟ ਹੋ ਜਾਂ ਥਾਣੇ ਚੱਲੋ। ਮੈਂ ਮੈਂ ਥਾਣੇ ਹੀ ਜਾਣਾ, ਤੁਸੀਂ ਜੋ ਕਰਨਾ ਕਰ ਲਓ। ਦੇਖੋ, ਅੱਜ ਤੋਂ ਦੋ ਮਹੀਨੇ ਪਹਿਲਾਂ ਭਗਵੰਤ ਮਾਨ ਆਇਆ ਲੁਧਿਆਣੇ, ਦਸ ਹਜ਼ਾਰ ਪਰਿਵਾਰ ਪੰਜਾਬ ਦਾ ਵਿੱਚ ਅ, ਦੰਗਾ ਪੀੜਤ ਲੁਧਿਆਣੇ ਬੈਠਾ ਹੋਇਆ, ਪੱਚੀ ਹਜ਼ਾਰ ਪਰਿਵਾਰ ਸਾਰੇ ਪੰਜਾਬ ਵਿੱਚ ਉੱਜੜ ਕੇ ਆਏ ਨੇ, ਜਿਹੜੇ ਚੁਰਾਸੀ ਦੇ ਕਤਲੇਆਮ ਹੋਇਆ ਉਸ ਤੋਂ ਬਾਅਦ ਆਏ ਨੇ। ਦਸ ਹਜ਼ਾਰ ਸਿੱਖਾਂ ਦਾ ਕਤਲੇਆਮ ਹੋਇਆ। ਇਹ ਮੁੱਖ ਮੰਤਰੀ ਨੂੰ ਮਿਲਣ ਵਾਸਤੇ ਸਾਨੂੰ ਸਾਢੇ ਤਿੰਨ ਸਾਲ ਉਹਨਾਂ ਟਾਈਮ ਮੰਗਦੇ ਆ, ਸਾਨੂੰ ਟਾਈਮ ਤੇ ਦਿੰਦਾ ਨਹੀਂ ਤੇ ਜਦੋਂ ਟਾਈਮ ਮੰਗਣਾ ਤੇ ਸਾਨੂੰ ਡਾਂਗਾਂ ਮਾਰਦਾ ਹੈ, ਤੇ ਸਾਨੂੰ ਪੁਲਿਸ ਤੋਂ ਅੰਦਰ ਕਰਨ ਦਾ ਫੜਵਾਉਂਦਾ ਹੈ, ਸਾਨੂੰ ਤੰਗ ਪਰੇਸ਼ਾਨ ਕਰਦਾ ਹੈ। ਤੇ ਅਸੀਂ ਚੰਡੀਗੜ੍ਹ ਸਾਨੂੰ ਟਾਈਮ ਦੇ ਕੇ ਉੱਥੇ ਵੀ ਸਾਨੂੰ ਫੜ ਕੇ ਨੇ ਥਾਣੇ ਵਿੱਚ ਅੰਦਰ ਪੱਚੀ ਤੀਹ ਦੰਗਾ ਪੀੜਤਾਂ ਨੂੰ ਸਾਨੂੰ ਥਾਣੇ ਬੰਦ ਕਰਤਾ। ਸਾਨੂੰ ਉਹਨਾਂ ਨੇ ਬਾਰਾਂ ਚੌਦਾਂ ਘੰਟੇ ਬਾਅਦ ਛੱਡਿਆ। ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਕੋਈ ਸ਼ਰਮ ਕਰੋ। ਤੂੰ ਗੁਰਸਿੱਖ, ਤੂੰ ਮੁੱਖ ਮੰਤਰੀ ਹੈ, ਤੂੰ ਸਿੱਖਾਂ ਨੂੰ ਮਾਰੀ ਜਾਣਾ, ਤੂੰ ਪੰਜਾਬੀਆਂ ਨੂੰ ਮਾਰੀ ਜਾਣਾ। ਅੱਜ ਜਿਹੜੇ ਪੰਜਾਬ ਉਜੜੇ ਪੁਜੜੇ ਆਏ ਨੇ, ਤੂੰ ਉਹਨਾਂ ਦਾ ਮੁੜ ਵਸੇਬਾ ਨਹੀਂ ਕਰਦਾ, ਜਿਹੜੇ ਸਾਡੇ ਫੈਸਲੇ ਲਾਗੂ ਨਹੀਂ ਕਰਦਾ, ਤੂੰ ਸਾਡੀ ਗੱਲ ਨਹੀਂ ਸੁਣਦਾ, ਤੇਰੇ ਕੋਈ ਅਫਸਰ ਗੱਲ ਨਹੀਂ ਸੁਣਦੇ। ਕਰਪਸ਼ਨ ਕਿੱਥੇ ਚਲੀ ਗਈ ਏ? ਤੂੰ ਮ, ਦੇਖ, ਕੱਲ ਸ਼ਰਾਬ ਪੀ ਕੇ ਕੀ ਬੰਦੇ ਉੱਥੇ ਮਰ ਗਏ ਨੇ, ਨਸ਼ਾ ਕਿੰਨਾ ਚੱਲ ਰਿਹਾ ਹੈ, ਤੇ ਸਾਡੇ ਦੰਗਾ ਪੀੜਤਾਂ ਨੂੰ ਤੂੰ ਕਿਉਂ ਤੰਗ ਕਰਦਾ? ਤੂੰ ਸਾਡੀ ਗੱਲ ਸੁਣ ਲੈ, ਜਿਹੜੇ ਸਾਡੇ ਮਸਲੇ ਨੇ, ਜਿਹੜੇ ਪਹਿਲੇ ਸਰਕਾਰਾਂ ਨੇ ਫੈਸਲੇ ਕੀਤੇ ਨੇ, ਜਿਹੜੇ ਪੰਜਾਬ ਤੇ ਹਰਿਆਣਾ ਕੋਰਟ ਨੇ ਫੈਸਲੇ ਕੀਤੇ, ਸਾਡੇ ਫੈਸਲੇ ਲਾਗੂ ਕਰ। ਇਹ ਨਹੀਂ ਕਿ ਤੂੰ ਸਾਨੂੰ ਪੁਲਿਸ ਨੂੰ ਉੱਥੇ ਭੇਜ ਕੇ ਤੇ ਸਾਨੂੰ ਤੂੰ ਦਬਾਉਣਾ ਚਾਹਨਾ ਤੇ ਸਾਨੂੰ ਦਬਕੇ ਮਾਰੇ ਕੇ ਅੰਦਰ ਦੇ ਦਿਆਂਗੇ, ਤੈਨੂੰ ਫੜ ਕੇ ਅੰਦਰ ਥਾਣੇ ਬੰਦ ਕਰ ਦਿਆਂਗੇ ਤੇ ਤੁਹਾਨੂੰ ਇਹ ਨਜਾਇਜ਼ ਪਰੇਸ਼ਾਨ ਕਰ ਰਹੇ ਆ। ਅਸੀਂ ਜਲਦੀ ਮੀਟਿੰਗ ਕਰਕੇ ਤੇਰੇ ਖਿਲਾਫ, ਤੇਰੀ ਸਰਕਾਰ ਦੇ ਖਿਲਾਫ ਲੁਧਿਆਣੇ ਜਿਹੜੀ ਇਲੈਕਸ਼ਨ ਹੋ ਰਹੀ ਹੈ, ਇਹਦੇ ਵਿੱਚ ਤੇਰਾ ਸਿਆਪਾ ਕਰਾਂਗੇ। ਤਾਂ ਅਸੀਂ ਲੋਕ ਪੰਜਾਬੀ ਨੂੰ ਅਪੀਲ ਕਰਾਂਗੇ, ਇਸ ਤੋਂ ਮਾੜੀ ਸਰਕਾਰ ਕੋਈ ਨਹੀਂ ਹੋਣੀ, ਤੈਨੂੰ ਹਰਾਓ ਤੇ ਇਹਨਾਂ ਦਾ ਜ਼ਮਾਨਤਾਂ ਜ਼ਬਤ ਕਰਾਓ।